ਹਾਂਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਸਾਹਿਬ ਸਿੰਘ, ਅੰਮ੍ਰਿਤਸਰ ਦਿਹਾਤੀ ਪ੍ਰਧਾਨ। ਵੀਰ ਜੀ ਵੇਖੋ, ਅੱਜ ਮਸਲਾ ਜਗਾੜੂ ਰੇਹੜੀਆਂ ਦਾ ਤੇ ਪਿਕਅਪ ਗੱਡੀਆਂ ਦਾ, ਛੋਟੇ ਹਾਥੀ ਦਾ। ਪਿਕਅਪ ਗੱਡੀਆਂ, ਛੋਟੇ ਹਾਥੀ ਬਿਲਕੁਲ ਵਿਹਲੇ ਖਲੋਤੇ ਆ। 7 ਦਿਨ ਜਾਂ 8 ਦਿਨ ਹੋ ਗਏ ਸਾਨੂੰ ਵੀ ਵਿਹਲੇ ਨੂੰ, ਹੋਏ ਕਾਫੀ ਹੋ ਗਏ ਦਿਨ ਵਿਹਲਿਆਂ ਨੂੰ, ਤੇ ਜਗਾੜੂ ਮੋਟਰਸਾਈਕਲ ਰੇਹੜੀ ਕੰਮ ਕਰਨ ਡਈ ਆ। ਅਸੀਂ 20 ਫੁੱਟ ਦਾ ਗਾਡਰ ਲੈ ਕੇ ਜਾਈਏ, ਲੰਘ ਇੱਥੋਂ ਨਾਕੇ ਕਿਤੋਂ ਵੀ ਲੰਘ ਜਾਂਦੇ ਆ, ਸਾਨੂੰ ਡੱਕਿਆ ਜਾਂਦਾ ਤੇ ਸਾਡਾ ਚਲਾਨ ਆ ਜੀ। ਸੀਟ ਬੈਲਟ ਨਹੀਂ ਲਾਉਂਦੇ, ਸਾਨੂੰ ਸਰਕਾਰੀ ਨੰਬਰ ਪਲੇਟ ਨਹੀਂ ਲੱਗਾ, ਸਾਡਾ ਚਲਾਨ ਆ। ਜਗਾੜੂ ਮੋਟਰਸਾਈਕਲ ਰੇਹੜੀ ਸਮਾਨ ਲੱਦ ਕੇ ਜਾਂਦੀ, 20 ਫੁੱਟ ਦਾ ਗਾਡਰ, 20 ਫੁੱਟ ਸਰੀਆ ਲੰਮਾ ਲੈਂਥ ਲਾ ਕੇ ਜਾਵੇ, ਉਹਦਾ ਕੋਈ ਚਲਾਨ ਨਹੀਂ, ਉਹਨੂੰ ਕੋਈ ਰੋਕਦਾ ਨਹੀਂ। ਫਿਰ ਉਹਦਾ ਸਰਕਾਰੀ ਨੰਬਰ ਕੋਈ ਨਹੀਂ ਹੈਗਾ, ਉਹਨੂੰ ਤਾਂ ਵੀ ਨਹੀਂ ਰੋਕਦੇ। ਉਹਦੀ ਆਰਸੀ ਵੀ ਨਹੀਂ ਆ, ਉਹਨੂੰ ਤਾਂ ਵੀ ਨਹੀਂ ਪੁੱਛਦੇ ਵੀ ਤੇਰੀ ਆਰਸੀ ਕਿੱਥੇ ਆ, ਇਹ ਚੋਰੀ ਦਾ ਕਿ ਨਹੀਂ ਚੋਰੀ ਦਾ, ਭਾਵੇਂ ਉਹ ਮੋਟਰਸਾਈਕਲ ਚੋਰੀ ਦਾ ਲੈ ਕੇ ਉਹਨੇ ਲਾਇਆ ਹੋਵੇ। ਹੁਣ ਆਮ ਜਿਹੜੇ ਸ਼ਹਿਰਾਂ 'ਚ ਮੋਟਰਸਾਈਕਲ ਚੋਰੀ ਹੋਣ ਡੇ, ਕਿੱਥੇ ਜਾਣ ਡੇ? ਇਹਨਾਂ ਰੇਹੜੀਆਂ ਅਗਾੜੀ ਲੱਗਣ ਡਏ ਆ। ਨਵੇਂ ਤੋਂ ਨਵਾਂ ਸਪਲੈਂਡਰ ਕਿਹੜਾ ਨਵੇਂ ਤੋਂ ਨਵਾਂ ਮੋਟਰਸਾਈਕਲ ਰੇਹੜੀ ਅਗਾੜੀ ਲਾ ਦੂਗਾ? ਡੀਲਕਸ ਕਿਹੜਾ ਨਵੇਂ ਤੋਂ ਨਵਾਂ ਲਾ ਦੂ ਮੋਟਰਸਾਈਕਲ ਰੇਹੜੀ ਅਗਾੜੀ? ਸਿਰਫ ਇਹ ਚੋਰੀ ਦੇ ਲੱਗਣ ਡਏ, ਹੈ ਹੀ ਚੋਰੀ ਦੇ ਦਰਅਸਲ। ਇਹਦੀ ਕਾਰਵਾਈ ਕੋਈ ਨਹੀਂ ਕਰਦਾ, ਕੋਈ ਤਹਿ ਤੱਕ ਕੋਈ ਨਹੀਂ ਜਾਂਦਾ। ਅਸੀਂ ਅੱਜ ਰੋਟੀ ਤੋਂ ਵੀ ਤੰਗ ਆ ਸਾਰਾ ਡਰਾਈਵਰ ਭਾਈਚਾਰਾ। ਸਾਨੂੰ ਕੰਮ ਨਹੀਂ ਮਿਲਦਾ, ਬੱਚੇ ਸ਼ਾਮ ਨੂੰ ਸਾਡੇ ਮੂੰਹ ਵੱਲ ਵੇਂਹਦੇ ਆ ਵੀ ਪਾਪਾ ਕੀ ਲੈ ਕੇ ਆਏ ਨੇ। ਤੇ ਗੱਡੀਆਂ ਕਿਸ਼ਤਾਂ ਤੇ ਆ, ਟੈਕਸ ਵੀ ਸਾਲ ਬਾਅਦ, ਪਾਸਿੰਗ ਵੀ, ਸਭ ਕੁਝ ਆਉਂਦਾ, ਇੰਸ਼ੋਰੈਂਸ ਬੀਮਾ ਵੀ ਹੁੰਦਾ, ਸਾਰਾ ਕੁਝ ਹੁੰਦਾ, ਪਰ ਸਾਡੇ ਕੋਲ ਤਰ ਨਹੀਂ ਰਿਹਾ ਇਸ ਵੇਲੇ ਕੁਝ ਵੀ, ਵੀ ਗੱਡੀਆਂ ਖੜ੍ਹ ਗਈਆਂ। ਤੇ ਸਾਨੂੰ ਅੱਜ ਜਗਾੜੂ ਰੇਹੜੀਆਂ ਤੋਂ ਰਾਹਤ ਦਵਾਈ ਜਾਵੇ ਵੀ ਜਗਾੜੂ ਰੇਹੜੀਆਂ ਬੰਦ ਕੀਤੀਆਂ ਜਾਣ। ਇੱਕ ਸਵਾਰੀ ਵਾਲਾ ਟੈਂਪੂ ਵੀ ਆ, ਉਹ ਵੀ ਭਾਰ ਢੋਣ ਡਿਆ, ਇੱਕ ਬੈਟਰੀ ਈ ਰਿਕਸ਼ਾ, ਉਹ ਵੀ ਭਾਰ ਢੋਣ ਡਿਆ।
ਹਾਂਜੀ ਭਾਜੀ, ਤੁਸੀਂ ਕਿੰਨੇ ਦਿਨ ਤੋਂ ਵਿਹਲੇ ਜੇ?
ਭਾਜੀ, ਮੈਨੂੰ ਤੇ 4 ਦਿਨ ਹੋ ਗਿਆ ਜੀ।
4 ਦਿਨ ਤੋਂ ਇਹ ਭਾਈ ਸਾਹਿਬ ਵਿਹਲੇ ਨੇ। ਤੁਸੀਂ ਭਾਜੀ?
ਭਾਜੀ, ਆਪਾਂ ਵੀ 3-4 ਦਿਨ ਤੋਂ ਵਿਹਲੇ ਆ ਜੀ। ਫੇਰਾ ਲੱਗਦਾ ਕੋਈ ਨਹੀਂ, ਠੇਲੀ ਵਾਲੇ ਲੈ
ਤੁਸੀਂ ਮਤਲਬ 3-4 ਦਿਨ ਪਹਿਲੋਂ ਕੰਮ ਕੀਤਾ ਸੀ?
ਹਾਂਜੀ ਭਾਜੀ।
ਤੇ ਅੱਜ ਤੁਹਾਨੂੰ 3 ਦਿਨ ਹੋ ਗਏ। ਹਾਂਜੀ ਭਾਈ, ਤੁਹਾਨੂੰ ਕਿੰਨੇ ਦਿਨ ਹੋ ਗਏ?
ਭਾਜੀ, 4-5 ਦਿਨ ਹੋ ਗਏ ਵਿਹਲਿਆਂ ਨੂੰ ਆਪਾਂ।
ਤੁਹਾਨੂੰ ਭਾਜੀ?
ਰੇਹੜੀਆਂ ਵਾਲੇ ਮਾਲ ਲੈ ਜਾਂਦੇ।
ਭਾਜੀ, ਹਫ਼ਤਾ ਹੋ ਗਿਆ ਜੀ ਵਿਹਲਿਆਂ।
ਹਾਂਜੀ ਭਾਜੀ, ਤੁਹਾਨੂੰ?
ਭਾਈ, ਸਾਨੂੰ ਵੀ 5-6 ਦਿਨ ਹੋ ਗਏ ਆ ਜੀ। ਨਿੱਕੇ ਨਿੱਕੇ ਬੱਚੇ ਆ, ਆਪਾਂ ਬੱਚੇ ਪਾਲਣੇ ਆ ਜੀ। ਬੱਚੇ ਕਿੱਥੋਂ ਪਾਲਣੇ ਜਦੋਂ ਕੰਮ ਨਾ ਹੋਵੇ ਜੀ।
ਉਹ 5-7 ਦਿਨ ਤੋਂ ਭਾਈ ਸਾਹਿਬ ਵਿਹਲੇ ਨੇ ਤੇ ਇਹਨਾਂ ਦੇ ਘਰ, ਇਹਨਾਂ ਦੇ ਬੱਚੇ ਵੀ ਨੇ। ਔਰ ਭਾਈ, ਤੁਹਾਨੂੰ ਕਿੰਨੇ ਦਿਨ ਹੋ ਗਏ?
ਭਾਈ, ਮੈਨੂੰ ਵੀ ਹਫ਼ਤੇ ਦੇ ਲਾਗੇ ਬੰਨੇ ਹੋ ਚੱਲਿਆ।
ਇਹਨਾਂ ਭਾਈ ਸਾਹਿਬ ਨੂੰ ਵੀ ਹਫ਼ਤਾ ਹੋ ਗਿਆ ਜੀ। ਔਰ ਭਾਜੀ, ਤੁਹਾਨੂੰ ਕਿੰਨੇ ਦਿਨ ਹੋ ਗਏ ਜੀ?
3-4 ਦਿਨ ਹੋ ਗਏ।
ਇਹਨਾਂ ਨੂੰ ਵੀ 3-4 ਦਿਨ ਹੋ ਗਏ ਜੀ।
ਸਾਨੂੰ 7 ਤੋਂ 8 ਦਿਨ ਹੋ ਗਏ ਆ ਜੀ।
ਤੁਹਾਡੀ ਗੱਡੀ ਦੀ ਕਿਸ਼ਤ ਕਿੰਨੀ ਹੈ ਜੀ?
ਮੇਰੀ ਗੱਡੀ ਦੀ 15,500 ਕਿਸ਼ਤ ਹੈ ਜੀ।
ਹਾਂਜੀ, ਉਹ ਟੈਕਸ, ਐਤਕੀਂ ਟੈਕਸ ਕਿੰਨੇ ਦਿੱਤੇ ਆ ਜੀ ਤੁਸੀਂ?
ਟੈਕਸ 8500 ਰੁਪਈਆ ਟੈਕਸ ਹੈ ਜੀ।
ਹਾਂਜੀ, ਰੋਡ ਟੈਕਸ ਕਿੰਨਾ ਦਿੱਤਾ ਜੀ? ਤੁਸੀਂ ਨਵੀਂ ਗੱਡੀ ਲਈ ਸੀ, 1,30,000।
ਨਵੀਂ ਗੱਡੀ ਲਈ ਹੈ, 1,30,000 ਰੁਪਈਆ ਟੈਕਸ ਦਿੱਤਾ ਹੈ, GST ਵੱਖਰੀ ਪੇ ਕੀਤੀ ਉਹਦੀ।
ਹਾਂਜੀ, ਔਰ ਇਹ ਭਾਈ ਸਾਹਿਬ ਨੂੰ ਹਫ਼ਤਾ ਹੋ ਗਿਆ ਵਿਹਲੇ, ਇਹ ਕਿਸ਼ਤ ਕਿੱਥੋਂ ਦੇਣਗੇ? ਹਾਂਜੀ ਭਾਈ ਸਾਹਿਬ, ਤੁਸੀਂ?
ਹਾਂਜੀ ਭਾਈ, 4-5 ਦਿਨ ਹੋ ਗਏ ਭਾਈ ਵਿਹਲਿਆਂ ਨੂੰ।
ਇਹਨਾਂ ਨੂੰ ਵੀ 4-5 ਦਿਨ ਹੋ ਗਏ। ਸਰਕਾਰ ਤੋਂ ਇਹੋ ਹੀ ਮੰਗ ਹੈ ਜੀ, ਇਹਨਾਂ ਸਾਰੇ ਡਰਾਈਵਰਾਂ ਦੀ, ਇਹਨਾਂ ਗੱਡੀਆਂ ਵਾਲਿਆਂ ਦੇ ਜਿਹੜੇ ਵਿਹਲੇ ਖਲੋਤੇ ਆ, ਇਹਨਾਂ ਦੀ ਵਿਚਾਰਿਆਂ ਦੀ ਸਾਰ ਲਈ ਜਾਵੇ ਔਰ ਇਹਨਾਂ ਵੱਲ ਵੀ ਸਰਕਾਰ ਧਿਆਨ ਦੇਵੇ, ਕਿਉਂਕਿ ਇਹਨਾਂ ਵਿਚਾਰਿਆਂ ਨੇ ਵੀ ਰੋਡ ਟੈਕਸ ਦੇਣੇ ਆ, ਸਰਕਾਰ ਨੂੰ ਟੈਕਸ ਦੇਣੇ ਆ। ਜੇ ਨਹੀਂ ਦਿੰਦੇ, ਪੁਲਿਸ ਵਾਲੇ ਤੰਗ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਬੁਰਾ ਹਾਲ ਹੋ ਰਿਹਾ ਤੇ ਹੋਰ ਹੋ ਜਾਏਗਾ ਜੇ ਸਰਕਾਰ ਨੇ ਕੋਈ ਐਕਸ਼ਨ ਨਾ ਲਿਆ ਤੇ। ਔਰ ਕਿਰਪਾ ਕਰਕੇ ਅਸੀਂ ਇਹ ਕਹਿੰਦੇ ਕਿ ਜਗਾੜੂ ਰੇਹੜੀਆਂ ਦਾ ਕੋਈ ਇਲਾਜ ਕੀਤਾ ਜਾਵੇ ਔਰ ਇਹਨਾਂ ਦਾ ਵਿਚਾਰਿਆਂ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਔਰ ਸਰਕਾਰ ਨੂੰ ਸਾਡੀ ਇਹੋ ਹੀ ਬੇਨਤੀ ਹੈ ਕਿ ਜਲਦ ਤੋਂ ਜਲਦ ਇਸ ਮੁੱਦੇ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਰੇ ਯੂਨੀਅਨ ਮਿਲ ਕੇ ਅਸੀਂ ਰੋਡ ਜਾਮ ਕਰਾਂਗੇ, ਗਾਂਹ ਹਾਈਵੇ ਜਾਮ ਕਰਾਂਗੇ ਔਰ ਅਸੀਂ ਐਕਸ਼ਨ ਲਵਾਂਗੇ, ਅਸੀਂ ਪੁਲ ਜਾਮ ਕਰਾਂਗੇ ਜੀ। ਸਾਰੇ ਸਾਡੀ ਸਰਕਾਰ ਇਹ ਗੱਲ ਨੂੰ ਸੁਣ ਲਵੇ ਜਲਦੀ ਤੋਂ ਜਲਦੀ, ਅਸੀਂ ਇਹੋ ਹੀ ਚਾਹੁੰਦੇ ਹਾਂ। ਧੰਨਵਾਦ ਜੀ।